ਰਾਮਦਾਸ ਪਾਤਸ਼ਾਹ ਨੇ ਸੁਣੀ ਕੱਲ੍ਹ ਦੀ। ਬਹੁਤ ਚਿਰ ਦੀ ਮੈਂ ਕਹਿੰਦੀ ਸੀ, ਮੇਰੀ ਸੁਣਵਾਈ ਕਰੋ, ਮੇਰੀ ਸੁਣਵਾਈ ਕਰੋ। ਆਖਿਰ ਜਾ ਕੇ 4 ਸਾਲਾਂ ਬਾਅਦ ਜਾ ਕੇ ਮੈਨੂੰ ਇਨਸਾਫ ਮਿਲਿਆ ਵੀ ਇਹ ਰੰਗੇ ਹੱਥੀਂ ਫੜੀ ਗਈ। ਮੈਂ ਸਵੇਰੇ ਸ਼ਾਮ ਨੂੰ ਅਰਦਾਸ ਕਰਦੀ ਸੀ, ਪਰਮਾਤਮਾ ਮੇਰੀ ਕੋਈ ਨਹੀਂ ਸੁਣਦਾਗਾ, ਤੂੰ ਸੁਣੀਂ। ਮੈਂ ਸਵੇਰੇ ਸ਼ਾਮ ਅਰਦਾਸ ਕਰਦੀ ਸੀ, ਬਦਦੁਆਵਾਂ ਦਿੰਦੀ ਸੀ। ਮੈਂ ਆਪਦੇ ਬੱਚਿਆਂ ਨਾਲ, ਦੋਵੇਂ ਧੀਆਂ ਨਾਲ ਰੁਲਦੀ ਫਿਰਦੀ ਹਾਂ, ਕਦੀ ਮੈਂ ਕਿੱਥੇ, ਕਦੀ ਕਿੱਥੇ, ਮੇਰੀ ਕੋਈ ਨਹੀਂ ਸੁਣਦਾ, ਤੂੰ ਮੇਰੀ ਬਾਂਹ ਫੜੀਂ। ਤੇ ਪਰਮਾਤਮਾ ਨੇ ਮੇਰੀ ਬਾਂਹ ਫੜੀ ਗੀ। ਕੱਲ੍ਹ ਇਹਨੂੰ ਰੰਗੇ ਹੱਥੀਂ ਫੜਿਆ ਗਾ। ਹੁਣ ਲੋਕਾਂ ਦੇ ਮੁਤਾਬਕ, ਸੁਣਨ ਦੇ ਮੁਤਾਬਕ ਇਹਨੂੰ ਡਿਸਮਿਸ ਕੀਤਾ ਗਿਆ, ਪਰ ਮੈਂ ਡਿਸਮਿਸ ਹੋ ਗਈ ਕਿ ਮੈਂ ਸੰਤੁਸ਼ਟ ਨਹੀਂ। ਇਹਨੇ ਸਾਡਾ ਘਰ ਵਿਕਾ ਕੇ, ਮੈਨੂੰ ਘਰੋਂ ਬਾਹਰ ਕੱਢ ਕੇ, ਮੇਰੀਆਂ ਦੋਵੇਂ ਧੀਆਂ ਨੂੰ ਬਾਹਰ ਕਢਾਇਆ। ਮੈਂ 4 ਸਾਲਾਂ ਦੀ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ ਹਾਂ ਦੋਵੇਂ ਬੇਟੀਆਂ ਨੂੰ ਲੈ ਕੇ। ਇੱਕ ਇੱਕ ਰੁਪਏ ਦੀ ਮੁਹਤਾਜ ਸੀ ਮੈਂ, ਇੱਕ ਇੱਕ ਰੁਪਏ ਦੀ। ਮੈਂ ਦੁਬਈ ਗਈ, ਉੱਥੇ ਕਲੀਨਿੰਗ ਕੰਪਨੀ ਦੇ ਵਿੱਚ ਕੰਮ ਕਰਦੀ ਰਹੀ। ਮੈਂ ਉੱਥੇ ਜਿਹੜੀ ਮੈਂ ਗੱਡੀਆਂ ਦੇ ਵਿੱਚ ਬਹਿੰਦੀ ਸੀ, ਮੈਂ ਤਾਂ ਟੋਇਲਟਾਂ ਸਾਫ਼ ਕੀਤੀਆਂ, ਆਪਦੇ ਦੋਨੇ ਬੱਚਿਆਂ ਨੂੰ ਪਾਲਿਆ। ਇਹਨੇ ਮੈਨੂੰ ਬਹੁਤ ਰਵਾਇਆ, ਇਸ ਕੁੜੀ ਨੇ, ਉਸ ਬੰਦੇ ਨੇ ਵੀ ਬਹੁਤ ਰਵਾਇਆ। ਦੋ ਬੇਟੀਆਂ ਮੇਰੇ ਦੋਵੇਂ, ਮੇਰੇ ਵੱਡੇ ਆਪਰੇਸ਼ਨ ਨਾਲ ਦੋਨੋਂ ਬੇਟੀਆਂ ਹੋਈਆਂ ਸੀਗੀਆਂ। ਮੈਂ ਆਪਦਾ ਸਰੀਰ ਸਾਰਾ ਗਾਲ ਲਿਆ। ਉਹ ਬੱਚਿਆਂ ਨੂੰ ਛੱਡ ਕੇ ਕਹਿੰਦਾ ਮੇਰੇ ਬੱਚੇ ਨਹੀਂ ਗੇ। ਮੈਂ ਉਸ ਕੁੜੀਆਂ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਨੇ। ਉਹ ਮੇਰਾ ਪਰਮਾਤਮਾ ਜਾਣਦਾ ਗਾ ਮੈਂ ਕਿਵੇਂ ਟਾਈਮ ਪਾਸ ਕੀਤਾ ਗਾ। ਕਦੀ ਮੈਂ ਕਿਹਨੂੰ ਕਹਿਣਾ, ਕਦੀ ਮੈਂ ਕਿਹਨੂੰ ਕਹਿਣਾ ਗਾ, ਪਰ ਕਈ ਲੋਕ ਇੰਨੇ ਸੀ ਨਾ, ਕਹਿਣਾ ਨਹੀਂ ਚਾਹੀਦਾ ਗਾ, ਇੰਨੇ ਮਤਲਬੀ ਸੀ ਨਾ, ਇਹੋ ਜਿਹੇ ਜਿਹੇ ਗੱਲਾਂ ਕਰ ਜਾਂਦੇ ਸੀ ਸਵਾਲ ਵੀ ਇਕੱਲੀ ਹੈਗੀ ਆ, ਅਸੀਂ ਆਪਦਾ ਸਵਾਲ, ਕੋਈ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਦਿਖਾਈ ਗਈ। ਬਹੁਤ ਧੱਕੇ ਖਾਧੇ ਗਏ, ਪਰ ਜਿੰਨਾ ਤੱਕ ਇਹਨੇ ਮੇਰਾ ਘਰ ਖਰਾਬ ਕੀਤਾ ਗਾ, ਮੇਰਾ ਘਰ ਉਹ ਬੰਦੇ ਕੋਲੋਂ ਇਹਨੇ ਲੈ ਕੇ ਆਪਦਾ ਘਰ ਇਹਨੇ ਪਲਾਟ ਲੈਤਾ। ਇਹਨੇ ਸਾਡੀਆਂ ਗੱਡੀਆਂ ਸੀ, ਉਹ ਗੱਡੀਆਂ ਸੀ ਇਨੋਵਾ, ਮੇਰੇ ਕੋਲ ਕਾਗਜ਼ ਵੀ ਨੇ ਸਾਰੇ, ਉਹ ਗੱਡੀਆਂ ਆਪਦੇ ਨਾਮ ਤੇ ਕਰਾ ਲਈਆਂ ਗਈਆਂ। ਜਿੰਨਾ ਤੱਕ ਇਹਦੀਆਂ ਗੱਡੀਆਂ ਸਾਰੀਆਂ ਸੀਲ ਨਹੀਂ ਹੁੰਦੀਆਂ, ਇਹਦੀ ਕੋਠੀ ਜਿਹੜੀ ਬਣਾਈ ਹੋਈ ਇਹਨੇ 2 ਕਰੋੜ ਰੁਪਏ ਦੀ, ਬੁਲਡੋਜ਼ਰ ਨਹੀਂ ਫੇਰਿਆ ਜਾਂਦਾ, ਢਾਈ ਨਹੀਂ ਜਾਂਦੀ, ਮੇਰੇ ਮਨ ਨੂੰ ਸਕੂਨ ਨਹੀਂ ਆਊਗਾ। ਤੇ ਬਲਵਿੰਦਰ ਸਿੰਘ ਸੋਨੂ ਨੂੰ ਨਹੀਂ ਫੜਿਆ ਜਾਂਦਾ। ਨਸ਼ਾ ਵੇਚਦਾ ਏ, ਨਹੀਂ ਵੇਚਦਾ, ਕੁਛ ਵੀ ਕਰਦਾ, ਪਰ ਇੱਕ ਇਨਸਾਨੀਅਤ ਦੇ ਨਾਤੇ ਮੇਰੇ ਕੋਲ ਦੋ ਬੇਟੀਆਂ ਨੇ, ਮੇਰੇ ਦੋਵੇਂ ਬੇਟੀਆਂ ਨੇ ਰੋਲ ਕੇ ਰੱਖ ਦਿਆ, ਫੁੱਲਾਂ ਵਰਗੀਆਂ ਮੇਰੀਆਂ ਬੇਟੀਆਂ ਨੇ, ਹੱਥ ਲਾਈਆਂ ਮੈਲੀਆਂ ਹੁੰਦੀਆਂ ਨੇ, ਜੋ ਧੱਕੇ ਖਾ ਖਾ ਕੇ ਮੈਂ ਉਹਨਾਂ ਨੂੰ ਇੰਨੇ ਵੱਡੇ ਕੀਤਾ ਗਾ। ਸਾਨੂੰ ਤਿੰਨਾਂ ਮਾਵਾਂ ਧੀਆਂ ਨੂੰ ਇਸ ਬੰਦੇ ਨੇ ਰੋਲਤਾ, ਇੱਕ ਉਸ ਜਨਾਨੀ ਪਿੱਛੇ। ਇਹਨੇ ਇੱਕ ਆਪਦਾ ਸਵਾਦ ਭਾਲਿਆ, ਮੈਂ ਸੁਖੀ ਹਾਂ, ਮੈਨੂੰ ਕੀ ਲੈਣਾ ਦੇਣਾ, ਮੈਂ ਜਾਇਆ ਕਰਾਂ, ਮੈਨੂੰ ਕਿਆ ਕਰੇ, ਮੇਰੇ ਬੱਚੇ ਨਹੀਂ, ਲੋਕਾਂ ਨੂੰ ਕੀ ਕਰੇ, ਮੇਰੇ ਬੱਚੇ ਨਹੀਂ। ਇਹਦੇ ਨਾਲ ਕਈ ਇਹਦੇ ਵਰਗੇ ਹੀ ਇਹਦੇ ਵਰਗੇ ਇਹਦੇ ਦੋਸਤ ਜਿਹੜੇ ਇਹਨੂੰ ਘਰੇ ਪਨਾਹ ਦਿੱਤੀ, ਜਿਨ੍ਹਾਂ ਨੇ ਇਹਨੂੰ ਰੱਖਿਆ, ਉਹਨਾਂ ਨੂੰ ਦੋਸਤ ਕਿਹਨੂੰ ਕਹਿੰਦੇ ਆ? ਦੋਸਤ ਕਹਿੰਦੇ ਨੇ ਜਿਹੜਾ ਬੰਦਾ ਇੱਕ ਵਾਰੀ ਆਪਦੇ ਪਰਿਵਾਰ ਨੂੰ ਇੱਕ ਦੂਜੇ ਦੇ ਘਰੇ ਲੈ ਜੇ ਨਾ, ਉਹਦੇ ਵਾਸਤੇ ਉਹਦਾ ਪਰਿਵਾਰ ਹੀ ਸਭ ਕੁਝ ਹੁੰਦਾ ਗਾ। ਉਹ ਬੰਦਿਆਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਇਹ ਲੇਡੀਜ਼ ਸਾਡੇ ਘਰੇ ਬੱਚਿਆਂ ਸਮੇਤ ਆਂਦੀ ਰਹੀ ਹੈਗੀ ਆ ਤੇ ਅੱਜ ਇਹ ਕਿਸੇ ਹੋਰ ਨੂੰ ਲੈ ਕੇ ਜਾਂਦਾ ਹੈ। ਤੂੰ ਫਿੱਟੇ ਮੂੰਹ ਹੈ ਜੀ ਦੋਸਤੀ ਤੇ। ਇਹ ਬੰਦਿਆਂ ਨੂੰ ਚਪੇੜਾਂ ਮਾਰ ਕੇ ਘਰੋਂ ਕੱਢਣਾ ਚਾਹੀਦਾ ਵੀ ਸਾਡੇ ਘਰੇ ਤੂੰ ਜੇ ਜਵਾਕਾਂ ਦਾ ਨਹੀਂ ਬਣਿਆ, ਤੂੰ ਕਿਸੇ ਦਾ ਨਹੀਂ ਬਣੇਗਾ। ਉਹ ਦੋਸਤ ਇਹਦਾ ਸਾਥ ਦਿੰਦੇ ਰਹੇ ਆ। ਮੈਂ ਉਹਨਾਂ ਨੂੰ ਵੀ ਬਦਦੁਆਵਾਂ ਹੀ ਦਿੱਤੀਆਂ। ਮੈਂ ਕਿਹਾ, ਪਰਮਾਤਮਾ, ਜੇ ਮੇਰੀਆਂ ਧੀਆਂ ਰੁਲਦੀਆਂ ਪਈਆਂ ਨੇ, ਮੈਂ ਰੁਲੀ ਆਂ, ਮੈਂ ਵੀ ਕਿਸੇ ਦੀ ਧੀ ਆ, ਤੁਹਾਡੇ ਅੱਗੇ ਵੀ ਇਦਾਂ ਹੀ ਹੋਊਗਾ। ਜਦੋਂ ਤੁਹਾਡੇ ਘਰੇ ਅੱਗ ਲੱਗੂਗੀ, ਤੁਹਾਨੂੰ ਫੇਰ ਪਤਾ ਲੱਗੂਗਾ। ਪਰ ਮੈਨੂੰ ਅਜੇ ਬਲਵਿੰਦਰ ਸਿੰਘ ਨੂੰ ਅਰੈਸਟ ਨਹੀਂ ਕੀਤਾ ਗਿਆ, ਸੋਨੂ ਨੂੰ, ਉਹਦਾ ਨਾਮ ਬਲਵਿੰਦਰ ਸੋਨੂ ਹੈ, ਉਹ ਬਾਹਰ ਫਰਾਰ ਫਿਰਦਾ ਗਾ। ਉਹਦਾ ਕ੍ਰਿਮੀਨਲ ਰਿਕਾਰਡ ਹੈ, ਬਹੁਤ ਪਰਚੇ ਨੇ ਉਹਦੇ ਉੱਤੇ ਦਰਜ ਕੀਤੇ ਨੇ ਉਹਨਾਂ ਨੇ। ਉਹਨੇ ਸੋਨੇ ਦੇ, ਅਸੀਂ ਇੱਕ ਆਮ ਪਰਿਵਾਰ ਸੀ ਜਮਾ, ਇਹ ਐਂਬੂਲੈਂਸ ਚਲਾਉਂਦਾ ਸੀਗਾ, ਠੀਕ ਹੈ। ਪਹਿਲਾਂ ਇਹ ਮਾੜੇ ਕੰਮ ਕਰਦਾ ਸੀ, ਫਿਰ ਉਸ ਤੋਂ ਬਾਅਦ ਜਦੋਂ ਦਾ ਮੇਰੇ ਨਾਲ ਰਹਿਣ ਲੱਗਿਆ, ਐਂਬੂਲੈਂਸ ਚਲਾਉਂਦਾ ਸੀ, ਅਸੀਂ ਮਿਹਨਤ ਦੀ ਰੋਟੀ ਖਾਣ ਲੱਗ ਗਏ ਹਾਂ। ਜਮਾ ਸਿੰਪਲ ਰਹਿੰਦੇ ਸੀ। ਪਹਿਲਾਂ ਵਾਲੀਆਂ ਫੋਟੋਆਂ 'ਚ ਤੇ ਹੁਣ ਵਾਲੀਆਂ ਫੋਟੋਆਂ 'ਚ ਜ਼ਮੀਨ ਆਸਮਾਨ ਦਾ। ਇਹ ਬੰਦੇ ਨੇ ਅਰਮਾਨੀ ਦੇ ਸੂਟ ਪਾਏ, ਐਡੀਡਾਸ ਦੇ ਕੱਪੜੇ ਪਾਏ, ਗਲੇ ਵਿੱਚ ਇਹਨੇ ਮੋਟੀਆਂ ਚੈਨਾਂ ਪਾ ਰੱਖੀਆਂ, ਹੱਥਾਂ 'ਚ ਬ੍ਰੈਸਲੇਟ। ਅਸੀਂ ਤਾਂ ਧੱਕੇ ਖਾਂਦੇ ਫਿਰਦੇ ਹਾਂ ਰੋਡਾਂ ਤੇ, ਤੇਰਾ ਪਾਇਆ ਕੀ ਕਰੂਗਾ? ਮੈਨੂੰ ਪਤਾ ਮੈਂ ਆਪਦੇ ਬੱਚਿਆਂ ਨਾਲ ਕਿਵੇਂ ਟਾਈਮ ਪਾਸ ਕਰਦੀ ਰਹੀ ਹਾਂ, ਬਹੁਤ ਔਖਾ ਟਾਈਮ ਪਾਸ ਕੀਤਾ। ਇਹਨੂੰ ਸੋਨੂ ਨੂੰ, ਬਲਵਿੰਦਰ ਨੂੰ ਵੀ ਅਰੈਸਟ ਕੀਤਾ ਜਾਵੇ, ਇਸ ਅਮਨਦੀਪ ਦੇ ਘਰ ਦੇ ਉੱਤੇ ਬੁਲਡੋਜ਼ਰ ਫੇਰਿਆ ਜਾਵੇ, ਮੈਨੂੰ ਫੇਰ ਸਕੂਨ ਆਊਗਾ। ਮੈਂ ਬਹੁਤ ਰੋਈ, ਬਹੁਤ ਰੋਈ ਮੈਂ, ਮੈਨੂੰ ਇਨਸਾਫ ਦਿੱਤਾ ਜਾਵੇ। ਬਹੁਤ ਪਰੇਸ਼ਾਨ ਸੀਗੀ ਮੈਂ 2022 ਦੀ, ਮੈਂ ਬਹੁਤ ਧੱਕੇ ਖਾਧੇ ਨੇ, ਬਹੁਤ ਧੱਕੇ ਖਾਧੇ ਨੇ। ਕਿੱਥੇ ਸਰਕਾਰਾਂ, ਕਿੱਥੇ ਨੇ? ਕਿੱਥੇ ਗਈਆਂ ਸਰਕਾਰਾਂ? ਕਿੱਥੇ? ਮੈਨੂੰ ਤਾਂ ਕੋਈ ਨਹੀਂ ਮਿਲਿਆ ਆ ਕੇ, ਮੈਂ ਹੀ ਧੱਕੇ ਖਾਧੇ। ਕਿਸੇ ਨੇ ਕਿਹਾ ਅਸੀਂ ਇਸ ਜਨਾਨੀ ਦੀ ਬਾਂਹ ਫੜਦੇ ਆ, ਅਸੀਂ ਨਾਲ ਖੜੇ ਆ? ਕਿਹਾ ਕਿਸੇ ਨੇ? ਆਇਆ ਕੋਈ ਸਰਕਾਰ, ਆਈ ਕੋਈ ਸੰਸਥਾ? ਕੋਈ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਮੈਂ ਮਰਨ ਤੱਕ ਗਈ, ਜਿੰਨਾ ਤੱਕ ਮੈਂ ਮਰਨ ਤੱਕ ਨਹੀਂ ਗਈ, ਇਹਨਾਂ ਨੇ ਪਰਚਾ ਨਹੀਂ ਕੱਟਿਆ ਸੀ ਓਨਾ ਚਿਰ। ਮੈਂ ਮਰੀ, ਮੈਂ ਬੈੱਡ ਤੇ ਐਡਮਿਟ ਹੋਈ, ਮੈਨੂੰ ਫਰੀਦਕੋਟ ਰੈਫਰ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਫਰੀਦਕੋਟ ਰੈਫਰ ਕੀਤਾ ਜਾਵੇ, ਤਾਂ ਜਾ ਕੇ ਇਹਨਾਂ ਨੇ ਪਰਚਾ ਕੱਟਿਆ ਸੀਗਾ। ਕਿਉਂ ਨਹੀਂ ਸੁਣਦੇ ਤੁਸੀਂ? ਕਿਉਂ ਇੰਨਾ ਮਜਬੂਰ ਕਰਦੇ ਹੋ ਕਿ ਵੀ ਮਰ ਜਾਵੇ ਅਗਲਾ? ਕਾਹਦੇ ਵਾਸਤੇ? ਮੈਨੂੰ ਨਹੀਂ ਮਤਲਬ ਇਸ ਚੀਜ਼ ਨਾਲ। ਉਹਦੀ ਥਾਰ ਫੜੀ ਗਈ, ਉਹਦੇ ਤੇ ਪਰਚਾ ਡਿਸਮਿਸ, ਮੈਂ ਨਹੀਂ ਲੈਣਾ ਉਹਦੇ ਤੋਂ ਕੁਛ ਵੀ।
ਕੁਛ ਨਹੀਂ ਲੈਣਾ ਮੈਂ ਉਹਦੇ ਤੋਂ। ਉਹਨੇ ਆਪਦੀ ਕੀਤੀ ਦੀ ਸਜ਼ਾ ਭੁਗਤੀ ਹੈਗੀ ਹੈ, ਸਾਡੀਆਂ ਬਦਦੁਆਵਾਂ ਉਹਨੂੰ ਲੱਗੀਆਂ ਨੇ। ਪਰ ਮੇਰੇ ਨਾਲ ਕੌਣ ਖੜਿਆ ਸੀਗਾ ਉਸ ਟਾਈਮ? ਮੈਨੂੰ ਕਿਸੇ ਨੇ 100 ਰੁਪਏ ਦਾ ਸਹਾਰਾ ਨਹੀਂ ਲਾਇਆ ਸੀਗਾ। ਆਹ ਸੰਸਥਾ ਵਾਲੀਆਂ ਜਿਹੜੀਆਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਕਹਿੰਦੀਆਂ ਸੀ ਸੰਸਥਾ ਵਾਲੀਆਂ, ਕਿੱਥੇ ਸੀ ਸੰਸਥਾ ਵਾਲੀਆਂ? ਕਿਸੇ ਨੇ ਮੇਰੇ ਬੱਚਿਆਂ ਨੂੰ 100 ਰੁਪਿਆ ਤੱਕ ਨਹੀਂ ਦਿੱਤਾਗਾ। ਕਦੀ ਮੇਰੇ ਬੱਚਿਆਂ ਨੂੰ ਚਾਹ ਦਾ ਕੱਪ ਨਹੀਂ ਦਿੱਤਾ ਕਿਸੇ ਨੇ। ਮੈਨੂੰ ਪਤਾ ਮੈਂ ਕਿਵੇਂ ਟਾਈਮ ਪਾਸ ਕੀਤਾ ਸੀਗਾ। ਆ ਮੇਰੀ ਬੇਟੀ, ਇਹਨੂੰ ਮੈਂ ਕਿੰਨਾ ਔਖਾ ਪੜ੍ਹਾਇਆ, ਮੈਨੂੰ ਪਤਾ ਏ, ਉਹ ਮੈਨੂੰ ਪਤਾ। ਆ ਮੇਰੀ ਬੇਟੀ ਆ ਬੈਠੀ, ਇਹ ਰਿੜਦੀ ਹੁੰਦੀ ਸੀ ਉਸ ਟਾਈਮ, ਬਿਲਕੁਲ ਨਿੱਕੀ ਸੀਗੀ, ਬਿਲਕੁਲ ਨਿੱਕੀ। ਇਹਨੂੰ ਮੈਂ ਗੋਦੀ ਚੱਕ ਕੇ ਤੁਰੀ ਫਿਰਦੀ ਰਹੀ ਹਾਂ। ਉਹ ਮੈਨੂੰ ਪਤਾ ਮੈਂ ਕਿਵੇਂ ਟਾਈਮ ਪਾਸ ਕੀਤਾਗਾ। ਇਹ ਇੱਕ ਦੇਖ ਲੈਣਾ, ਇਹਨੇ ਫੋਟੋ ਪਾਤੀ, ਇਹ ਸਕੂਟਰੀ ਤੇ ਇਹ ਰੀਲਾਂ ਬਣਾਉਂਦੀ ਹੈ। ਇਹ ਦੇਖਣ 'ਚ ਹੀ ਚੰਗਾ ਲੱਗਦਾ, ਅੰਦਰੋਂ ਜਿਹੜਾ ਦੁਖੀ ਹੁੰਦਾ ਉਹ ਉਹਨੂੰ ਪਤਾ ਹੁੰਦਾ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੁੰਦੀ ਸੀ ਕਈ ਵਾਰੀ, ਮੈਂ ਆਪਦਾ ਆਪ ਗਵਾ ਲਿਆ। ਮੈਨੂੰ ਪਤਾ, ਬੱਚਿਆਂ ਤੋਂ ਪਹਿਲਾਂ ਮੈਨੂੰ ਪਤਾ ਹੈਗਾ, ਪਰਮਾਤਮਾ ਨੇ ਮੈਨੂੰ ਅੰਗ ਪੈਰ ਦਿੱਤੇ ਸੀਗੇ, ਰੰਗ ਰੂਪ ਦਿੱਤਾ ਸੀ, ਮੈਨੂੰ ਪਤਾ। ਬੱਚੇ ਦੋਵੇਂ ਵੱਡੇ ਆਪਰੇਸ਼ਨ ਨਾਲ ਮੇਰੇ ਕੋਲ ਪੈਦਾ ਕਰਾ ਕੇ ਆਪ ਉਹ ਰੰਗ ਰਲੀਆਂ ਬਣਾਉਂਦਾ। ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਲੋਕੀ ਛਿੱਤਰ ਫੇਰਦੇ? ਕਾਨੂੰਨ ਦੇ ਕੋਲ, ਸਰਕਾਰ ਕੋਲ ਨਹੀਂ ਜਾਣਾ ਚਾਹੀਦਾ, ਸੰਸਥਾ ਬਣਨੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਤੇ, ਚਾਹੇ ਬੰਦੇ ਸੰਸਥਾ ਬਣਾਉਣ ਵੱਡੇ ਅਹੁਦੇ ਦੇ, ਚਾਹੇ ਉਹ ਜਨਾਨੀਆਂ ਬਣਾਉਣ। ਪੁਲਿਸ ਤੱਕ ਤਾਂ ਜਾਓ ਹੀ ਨਾ। ਜਿਹੜੇ ਬੰਦੇ ਆਪਦੇ ਪਰਿਵਾਰ ਨੂੰ ਛੱਡ ਕੇ, ਘਰ ਉਜਾੜ ਕੇ ਬਾਹਰ ਧੱਕੇ ਖਾਂਦੇ ਫਿਰਦੇ, ਉਹ ਬੰਦਿਆਂ ਨੂੰ ਚੱਕ ਕੇ ਲਿਆਂਦਾ ਜਾਵੇ, ਚੱਕ ਕੇ ਚੰਗੀ ਤਰ੍ਹਾਂ ਉਹਨਾਂ ਦੀ ਛਿੱਤਰ ਪਰੇਡ ਕੀਤੀ ਜਾਵੇ, ਚੰਗੀ ਤਰ੍ਹਾਂ ਉਹਦੇ ਚੰਗੀ ਤਰ੍ਹਾਂ ਤਸੱਲੀ ਕਰਕੇ ਬੈਲਟਾਂ ਮਾਰੀਆਂ ਜਾਣ, ਡੰਡੇ ਮਾਰੇ ਜਾਣ। ਜਿੰਨਾ ਤੱਕ ਨੱਕ ਰਗੜ ਕੇ ਕਹਿੰਦਾ ਨਹੀਂ ਨਾ ਮੈਂ ਆਪਦੇ ਪਰਿਵਾਰ ਨੂੰ ਲੈ ਕੇ ਜਾਣਾ, ਛੱਡਣਾ ਨਹੀਂ ਚਾਹੀਦਾ ਇਹੋ ਜਿਹੇ ਬੰਦੇ ਨੂੰ। ਅੱਧਾ ਥਾਣਾ ਐਸੇ ਚੀਜ਼ਾਂ 'ਚ ਖਾਲੀ ਹੋ ਜਾਊਗਾ, ਕੋਈ ਨਹੀਂ ਜਾਊਗਾ ਥਾਣੇ ਕਚਹਿਰੀਆਂ ਦੇ ਵਿੱਚ। ਲੋਕੀ ਹੀ ਜੁੜਨ, ਲੋਕੀ ਇਨਸਾਫ ਕਰਨ, ਲੋਕੀ ਖੜਨ। ਲੋਕੀ ਕੀ ਕਰਦੇ ਆ? ਵੀਡੀਓ ਸ਼ੇਅਰ ਕੀਤੀ, ਕਮੈਂਟ ਕੀਤਾ, ਕੋਈ ਜ਼ਰੂਰਤ ਹੈ ਜੀ ਤੁਹਾਨੂੰ, ਕੋਈ ਹੈਲਪ ਦੀ ਜ਼ਰੂਰਤ ਹੈ ਜੀ? ਕੀ ਹੈਲਪ? 2000 ਰੁਪਿਆ ਪਾ ਦੋਗੇ, 3000 ਪਾ ਦੋਗੇ? ਮੁੜ ਕੇ ਕਿੱਥੇ ਰਹਿੰਦੇ ਹੋ ਜੀ ਤੁਸੀਂ, ਕਿਹੜੀ ਜਗ੍ਹਾ ਤੇ ਰਹਿੰਦੇ ਹੋ, ਮਿਲ ਸਕਦੇ ਹੋ, ਤੁਸੀਂ ਬਹੁਤ ਸੋਹਣੇ ਹੋ। ਮੁੜ ਕੇ ਇਸ ਚੀਜ਼ਾਂ 'ਚ ਆ ਜਾਂਦੇ ਨੇ। ਇੱਥੋਂ ਉੱਠਦੇ ਨੇ, ਨਹੀਂ ਗੱਲ ਬਣੀ, ਬਲੌਕ, ਬਸ ਇੱਥੋਂ ਖਤਮ ਕਹਾਣੀ।